ਆ ਦੇਖੋ ਜੀ, ਮਿੱਟੀ ਦੇ ਲੱਡੂ ਹੈ ਜੀ। ਆ ਦੇਖੋ ਜੀ, ਮਿੱਟੀ ਦੇ ਲੱਡੂ ਜੀ, ਬਿਲਕੁਲ ਮਿੱਟੀ ਦੇ ਲੱਡੂ ਹੈ ਜੀ ਔਰ ਬੜਾ ਜ਼ਬਰਦਸਤ ਕੰਮ ਕਰ ਰਹੇ ਜੀ। ਔਰ ਸਾਡੇ ਨਾਲ ਦੇਖੋ ਜੀ, ਇਸ ਸਕੂਲ ਦੇ, ਰਾਏਪੁਰ ਸਕੂਲ ਦੇ ਜਗਜੀਤ ਸਿੰਘ ਅਧਿਆਪਕ ਖੜੇ ਨੇ ਤੇ ਆਹ ਬੱਚੇ ਖੜੇ ਨੇ ਜੀ। ਬੜਾ ਜ਼ਬਰਦਸਤ ਕੰਮ ਹੈ ਜੀ ਇਹਨਾਂ ਦਾ। ਵਾਤਾਵਰਣ ਪ੍ਰੇਮੀ ਜਿਹੜੇ ਹੈ ਇਹ ਅਧਿਆਪਕ ਹੈ ਜੀ ਔਰ ਬੱਚਿਆਂ ਨੂੰ ਵੀ ਵਾਤਾਵਰਣ ਦੇ ਨਾਲ ਜੋੜਿਆ। ਸਰ, ਇਹ ਕੀ ਹੈ? ਇਹ ਕੀ ਲੱਡੂ ਕਾਹਦੇ ਬਣਾਏ ਜੀ ਇਹ?
ਸਰ, ਅਸੀਂ ਇਹ ਜਿਹੜੀਆਂ ਤਿਆਰ ਕੀਤੀਆਂ, ਇਹ ਬੀਜ ਬੋਲਾਂ ਤਿਆਰ ਕੀਤੀਆਂ, ਜਿਹਨੂੰ ਸੀਡ ਬਾਲ ਕਿਹਾ ਜਾਂਦਾ ਹੈ।
ਹੂੰ Seed balls.
Seed balls ਇੱਕ ਅਜਿਹੀ ਕੀਮਤੀ ਖਜ਼ਾਨਾ ਹੈ ਜਿਸ ਨਾਲ ਤੁਸੀਂ ਇੱਕ ਵਿਅਕਤੀ ਹਜ਼ਾਰਾਂ 'ਚ ਜੰਗਲ ਬੂਟੇ ਲਗਾ ਸਕਦਾ।
ਹੂੰ ਪੂਰਾ ਜੰਗਲ ਇਹਦੇ ਚ ਸਮਾਇਆ ਹੋਇਆ ਜੀ।
ਸਮਾਇਆ ਹੋਇਆ ਜੀ।
ਹੂੰ
ਅਗਰ ਕੋਸ਼ਿਸ਼ ਕਰੀਏ ਤਾਂ ਅਸੀਂ ਇੱਕ ਘੰਟੇ 'ਚ ਸੱਤਰ ਤੋਂ ਅੱਸੀ ਜਾਂ ਦੋ ਸੌ ਬਾਲ ਤੱਕ ਤਿਆਰ ਕਰ ਸਕਦੇ ਹਾਂ, ਸਿਰਫ ਇੰਨਾ ਕੁ ਸਮਾਂ ਆਪਣੀ ਜ਼ਿੰਦਗੀ ਦਾ ਦੇ ਕੇ।
ਅੱਛਾ। ਹੂੰ
ਅਤੇ ਜੋ ਕਿਸਾਨ ਨੇ ਸਾਡੇ, ਉਹਨਾਂ ਲਈ ਬਹੁਤ ਫਾਇਦੇਮੰਦ ਚੀਜ਼ ਹੈ।
ਹੂੰ
ਉਹ ਵੱਡੇ ਪੱਧਰ 'ਤੇ ਆਪਣੇ, ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਕਈ ਵਾਰ ਫਸਲ ਮਰ ਜਾਂਦੀ ਹੈ, ਮੱਕੀ ਅਸੀਂ ਲਗਾਉਂਦੇ ਹਾਂ, ਉੱਗਦੀ ਨਹੀਂ ਹੈ, ਤਾਂ ਜਦੋਂ ਫਸਲ ਲਗਾਉਂਦੇ ਉਹਦੇ ਨਾਲ ਥੋੜ੍ਹੀਆਂ ਸੀਡ ਬੋਲਾਂ ਮੱਕੀ ਦੀਆਂ ਤਿਆਰ ਕਰ ਲੈਣ, ਜਿੱਥੇ ਜਿੱਥੇ ਉਹਨਾਂ ਦੀ ਮੱਕੀ ਮਿਸ ਹੋਏਗੀ ਉਸ ਜਗ੍ਹਾ ਖੁਰਪੀ ਨਾਲ ਸੀਡ ਬਾਲ ਲਗਾ ਦੇਣ, ਤਾਂ ਉਹਦੀ ਫਸਲ ਜਿਹੜੀ ਇੱਕ ਸਾਰ ਗਰੋ ਕਰ ਜਾਏਗੀ।
ਜੀ, ਹੂੰ ਅੱਛਾ। ਹੂੰ ਬਿਲਕੁਲ, ਬੜਾ ਵਧੀਆ ਆਈਡੀਆ।
ਥੋੜ੍ਹੀ ਜਿਹੀ ਤਕਨੀਕ ਵਿਗਿਆਨ ਦੀ ਘਾਟ ਹੈ। ਜੇ ਅਸੀਂ ਵਿਗਿਆਨ ਨੂੰ ਵਿੱਚ ਅਪਣਾਈਏ ਤਾਂ ਅਸੀਂ ਬੜੀ ਤਰੱਕੀ ਕਰ ਸਕਦੇ, ਸਾਡੇ ਫਾਰਮਰਸ ਵੀ ਅਤੇ ਸਾਡਾ ਦੇਸ਼ ਵੀ।
ਹੂੰ ਹੂੰ ਦੇਖੋ ਜੀ, ਇਹ ਅਧਿਆਪਕ ਬੜੇ ਜ਼ਬਰਦਸਤ ਹੈ ਜੀ। ਰਾਏਪੁਰ ਸਕੂਲ ਨੂਰਪੁਰ ਬੇਦੀ ਬਲਾਕ ਦੇ ਵਿੱਚ ਪੈਂਦਾ, ਜ਼ਿਲ੍ਹਾ ਰੋਪੜ ਜੀ, ਔਰ ਇਹ ਜ਼ਬਰਦਸਤ ਕੰਮ ਕਰ ਰਹੇ ਜੀ। ਬੜੇ ਅਵਾਰਡਸ ਵੀ ਇਹਨਾਂ ਨੇ ਜਿੱਤੇ ਨੇ ਜੀ। ਥੋੜੀ ਜਾਣਕਾਰੀ ਦਿਓ ਜੀ ਆਪਣੇ ਅਵਾਰਡਸ ਬਾਰੇ ਜੀ, ਕੀ ਹੈ?
ਸਰ, ਜਦੋਂ ਅਸੀਂ ਚੰਗਾ ਕੰਮ ਕਰਦੇ ਹਾਂ ਤਾਂ ਚੰਗੀ ਸੋਚ ਹਰ ਇੱਕ ਜਗ੍ਹਾ ਸਪਰੈਡ ਦੇਸ਼ ਪੂਰੇ 'ਚ ਹੁੰਦੀ ਹੈ।
ਹੂੰ
ਮੈਨੂੰ ਇਸ ਕੰਮ ਲਈ ਬੜੇ ਫੋਨ ਆਉਂਦੇ ਨੇ, ਭਾਰਤ ਤੋਂ ਵੀ ਆਉਂਦੇ ਆ ਜਾਂ ਭਾਰਤ ਤੋਂ ਬਾਹਰ ਜਿਹੜੇ ਮੇਰੇ ਲਿੰਕ 'ਚ ਨੇ ਕਾਫੀ ਲੋਕ, ਕਿ ਸਰ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ।
ਹੂੰ
ਤਾਂ ਇਸ ਲਈ ਸਾਡੇ ਸਕੂਲ ਨੇ ਪਿਛਲੇ ਸਾਲ sir national green school award ਹੈ ਜਿਹੜਾ ਜਿੱਤਿਆ ਹੈ ਭਾਰਤ ਪੱਧਰ 'ਤੇ, ਦਿੱਲੀ ਹੈਬੀਟੇਟ ਸੈਂਟਰ ਵਿਖੇ।
ਜੀ। ਹੂੰ ਵੱਡੀ ਗੱਲ ਹੈ।
ਵੱਡੀ ਗੱਲ ਹੈ ਜੀ।
ਹੂੰ
ਉਸ ਤੋਂ ਇਲਾਵਾ ਸਰ ਮੈਨੂੰ ਪੰਜਾਬ ਸਰਕਾਰ ਦੁਆਰਾ ਵੀ ਛੱਬੀ ਜਨਵਰੀ ਨੂੰ ਜਿਹੜਾ ਪ੍ਰਮਾਣ ਪੱਤਰ ਹੈ ਉਹ ਦਿੱਤਾ ਗਿਆ ਹੈ।
ਹੂੰ ਜੀ।
ਅਤੇ ਇਸ ਤੋਂ ਇਲਾਵਾ ਜੇ ਅਸੀਂ ਡਿਪਾਰਟਮੈਂਟ ਦੀ ਗੱਲ ਕਰੀਏ, ਸਾਡੇ ਜਿਹੜੇ ਸਕੂਲ ਸਿੱਖਿਆ ਦੇ ਵਾਤਾਵਰਨ ਪ੍ਰੋਗਰਾਮ ਹੈ, ਇਹ Punjab State Council for Science and Technology ਅਤੇ ਸਾਡੀ S C R T Punjab, ਉਹਨਾਂ ਦੁਆਰਾ ਜਿਹੜੇ ਸਾਨੂੰ ਰਿਕਮੈਂਡ ਕੀਤੇ ਜਾਂਦੇ ਆ, ਅਤੇ ਸਾਡਾ ਜ਼ਿਲ੍ਹਾ ਸਿੱਖਿਆ ਅਫਸਰ ਸਾਡੇ ਪ੍ਰੇਮ ਕੁਮਾਰ ਮਿੱਤਲ ਜੀ, ਉਹਨਾਂ ਦੀ ਵੀ ਸਾਨੂੰ ਪੂਰੀ ਸਪੋਰਟ ਹੈ ਕਿ ਅਜਿਹੇ ਕੰਮਾਂ ਨੂੰ ਜਦੋਂ ਵੀ ਸਾਨੂੰ ਉਹਨਾਂ ਦੀ ਜ਼ਰੂਰਤ ਪੈਂਦੀ ਹੈ ਤਾਂ ਉਹਨਾਂ ਦੁਆਰਾ ਸਾਨੂੰ ਹਮੇਸ਼ਾ ਜਿਹੜੀ ਹਾਮੀ ਉਹ ਦਿੱਤੀ ਜਾਂਦੀ ਹੈ ਕਿ ਤੁਸੀਂ ਅਜਿਹੇ ਕੰਮਾਂ ਨੂੰ ਵੱਡੇ ਪੱਧਰ 'ਤੇ ਕਰੋ।
ਜੀ ਹੂੰ ਜੀ, ਹੂੰ
ਸਰ, ਦੁਨੀਆ 'ਚ ਔਖਾ ਤਾਂ ਕੁਛ ਵੀ ਨਹੀਂ ਹੈ। ਮੈਂ ਜ਼ਿੰਦਗੀ 'ਚ ਕਦੇ ਇਹ ਨਹੀਂ ਸੋਚਿਆ ਕਿ ਕੋਈ ਚੀਜ਼ ਔਖੀ ਹੈ।
ਹੂੰ
ਜਦੋਂ ਵੀ ਅਸੀਂ ਮਿਹਨਤ ਲਗਨ ਨਾਲ ਕਿਸੇ ਚੀਜ਼ ਬਾਰੇ ਸੋਚਦੇ ਹਾਂ ਤਾਂ ਉਸ ਦਾ ਹੱਲ ਮਿਲ ਜਾਂਦਾ ਹੈ।
ਜੀ।
ਅਤੇ ਜਦੋਂ ਅਸੀਂ ਮੈਂ ਦੇਖਿਆ ਕਿ ਅਸੀਂ ਕਿਸੇ ਬੱਚੇ ਨੂੰ ਕਹਿੰਦੇ ਹਾਂ ਕਿ ਸੌ ਪੌਦੇ ਲਗਾ ਲਓ, ਦੋ ਸੌ ਲਗਾ ਲਓ, ਤਾਂ ਲੋਕਾਂ ਵਿੱਚ ਇਹ ਹੁੰਦਾ ਹੈ ਕਿ ਸੌ ਪੌਦਾ ਬਹੁਤ ਵੱਡਾ ਹੈ, ਕਿ ਅਸੀਂ ਇੰਨੀ ਵੱਡੀ ਗਿਣਤੀ 'ਚ ਪਲਾਂਟ ਲਗਾਈਏ ਕਿੱਥੇ?
ਹੂੰ ਜੀ।
ਜਾਂ ਸਕੂਲ ਨੂੰ ਜਦੋਂ ਟਾਰਗੇਟ ਮਿਲਦੇ ਆ ਕਿ ਤੁਸੀਂ ਸੌ ਪਲਾਂਟ ਲਗਾਓ, ਤਾਂ ਸਕੂਲ ਦੇ ਵਿੱਚ ਇਹ ਹੁੰਦਾ ਕਿ ਸਾਡੇ ਕੋਲ ਸਪੇਸ ਨਹੀਂ ਹੈ, ਰੁੱਖ ਲਾਉਣ ਨੂੰ ਥਾਂ ਹੀ ਨਹੀਂ ਹੈ।
ਹੂੰ ਹੂੰ ਹੂੰ
ਤਾਂ ਫਿਰ ਅਸੀਂ ਇਹ ਸੋਚਿਆ ਕਿ ਜੇ ਸਕੂਲ 'ਚ ਨਹੀਂ ਲਗਾ ਸਕਦੇ ਹੋ, ਤੁਹਾਡਾ ਪੂਰਾ ਇਕੱਲਾ ਸਕੂਲ ਹੀ ਸਾਡਾ ਇੱਕ ਅਧਿਆਪਕ ਦਾ ਨਹੀਂ ਹੈ, ਪੂਰਾ ਪਿੰਡ ਵੀ ਤੁਹਾਡਾ ਹੈ।
ਹੂੰ ਹੂੰ ਜੀ
ਪੂਰਾ ਇਲਾਕਾ ਵੀ ਤੁਹਾਡਾ ਹੈ, ਪੂਰਾ ਪੰਜਾਬ ਤੁਹਾਡਾ ਹੈ। ਪੰਜਾਬ ਵੀ ਛੱਡੋ, ਪੂਰੀ ਧਰਤੀ ਮਦਰ ਅਰਥ ਹੀ ਸਾਡੀ ਹੈ।
ਹੂੰ
ਤੁਸੀਂ ਇਹਨਾਂ ਬੋਲਾਂ ਨੂੰ ਹਿਮਾਚਲ ਜਾਂਦੇ ਹੋ ਘੁੰਮਣ, ਤੁਸੀਂ ਸੁੱਟ ਸਕਦੇ ਹੋ।
ਅੱਛਾ, ਰਸਤੇ 'ਚ ਆਪਾਂ ਘੁੰਮਣ ਫਿਰਨ ਜਾ ਰਹੇ ਹਾਂ, ਉਦੋਂ ਵੀ ਸੁੱਟ ਦਈਏ।
ਤੁਸੀਂ ਕਿਸੇ ਵੀ ਜਗ੍ਹਾ ਘੁੰਮਣ ਜਾਂਦੇ ਹੋ, ਤੁਸੀਂ ਨਾਲ ਸੌ ਸੀਡ ਬਾਲ ਬਣਾ ਲਓ, ਉਸ ਏਰੀਏ ਦੀ ਜਾਣਕਾਰੀ ਲੈ ਲਓ ਗੂਗਲ ਕਰਕੇ ਕਿ ਕਿਹੜੇ ਪੌਦੇ ਉੱਗਦੇ ਆ, ਤੇ ਤੁਸੀਂ ਆਨਲਾਈਨ ਸਰਚ ਕਰੋ, ਤੁਹਾਨੂੰ ਹਰੇਕ ਬੀਜ ਹੈ ਜਿਹੜਾ ਉਪਲਬਧ ਹੋ ਜਾਂਦਾ ਹੈ।
ਹੂੰ ਹੂੰ ਜੀ ਹੂੰ
ਹਰੇਕ ਕਿਸਮ ਦਾ ਤੁਸੀਂ ਉਸ ਜਗ੍ਹਾ ਦਾ ਜਿਹੜਾ ਨੇਟਿਵ ਪਲਾਂਟ ਹੈ, ਜਿਹਨੂੰ ਅਸੀਂ ਕਹਿੰਦੇ ਆ ਉਸ ਜਗ੍ਹਾ ਦਾ ਸਥਾਈ ਪੌਦਾ ਹੈ, ਜਿਵੇਂ ਕਿ ਨੂਰਪੁਰ ਬੇਦੀ ਦੇ ਅਲੱਗ ਕਿਸਮ ਦੇ ਪੌਦੇ ਹੈ, ਜੇ ਬਠਿੰਡੇ ਏਰੀਆ ਜਾਓਗੇ ਥੋੜ੍ਹੇ ਜਿਹੇ ਬਦਲ ਜਾਂਦੀ ਹੈ ਵੈਰਾਈਟੀ, ਜੇ ਹਿਮਾਚਲ ਜਾਓਗੇ ਤਾਂ ਸਾਨੂੰ ਅਲੱਗ ਤਰ੍ਹਾਂ ਦੇ ਰੁੱਖ ਮਿਲਦੇ ਆ।
ਜੀ ਹੂੰ ਹੂੰ ਜੀ
ਤਾਂ ਤੁਸੀਂ ਉਸ ਤਰ੍ਹਾਂ ਦੇ ਰੁੱਖਾਂ ਦੇ ਬੀਜ ਘਰੇ ਸੀਡ ਬਾਲ ਤਿਆਰ ਕਰੋਗੇ ਤਾਂ ਤੁਸੀਂ ਉਹਨਾਂ ਨੂੰ ਕਿਸੇ ਵੀ ਜਗ੍ਹਾ ਘੁੰਮਣ ਜਾਂਦੇ ਹੋ ਬੱਚਿਆਂ ਨਾਲ, ਸੌ, ਪੰਜਾਹ, ਦਸ, ਵੀਹ ਤੁਸੀਂ ਸੁੱਟ ਸਕਦੇ ਹੋ।
ਹੂੰ ਹੂੰ ਜੀ। ਤੇ ਜਿਵੇਂ ਅੱਜ ਕੱਲ੍ਹ ਜਾਮਣ ਹੈ ਜੀ, ਅੱਜ ਕੱਲ੍ਹ ਮੌਸਮੀ ਹੈਗਾ ਔਰ ਜਾਮਣਾਂ ਦੇ ਸੀਡਸ ਆਪਣੇ ਪੰਜਾਬ 'ਚ ਅਕਸਰ ਆਮ ਮਿਲ ਜਾਂਦੇ ਆ, ਤੇ ਇਹ ਕੰਮ ਵਧੀਆ ਹੋ ਸਕਦਾ ਜੀ। ਜਰੂਰ ਕਰਿਓ ਜੀ ਕਮੈਂਟ ਜੀ। ਔਰ ਦੇਖੋ, ਮੈਂ ਤਾਂ ਸੋਚ ਲਿਆ ਜੀ ਕਿ ਜਾਮਣਾਂ ਦੇ ਬੀਜ ਇਕੱਠੇ ਕਰਕੇ Seed Balls ਬਣਾਵਾਂਗੇ ਜੀ, ਬਹੁਤ ਵਧੀਆ। ਇਹ ਬਣਦੀ ਕਿੱਦਾਂ ਜੀ, ਦੱਸਿਓ, ਥੋੜੀ ਟੈਕਨੀਕ ਦੱਸੋ ਜੀ।
ਸਰ ਬਿਲਕੁਲ, ਤੁਸੀਂ ਜਾਮਣ ਦੀ ਗੱਲ ਕੀਤੀ ਹੈ, ਮੈਂ ਦੱਸਣਾ ਚਾਹੁੰਦਾ ਕਿ ਇਸ ਵਿੱਚ ਕੋਸਟ ਤੁਸੀਂ ਅੰਦਾਜ਼ਾ ਲਗਾਓ ਸਰ, ਤੁਸੀਂ ਕਿੰਨੀ ਕੋਸਟ ਸੋਚਦੇ ਹੋ ਵੀ ਸਾਡਾ ਕਿੰਨਾ ਖਰਚਾ ਹੋਇਆ ਹੈਗਾ ਇਹਦੇ ਵਿੱਚ, ਇਸ ਪ੍ਰੋਜੈਕਟ 'ਚ ਕਿੰਨਾ ਖਰਚਾ ਕੀਤਾ?
ਤੁਸੀਂ ਦੱਸੋ ਸਰ, ਕਿੰਨਾ ਖਰਚਾ ਹੋਇਆ ਹੋਵੇਗਾ?
ਮੈਂ ਤੁਹਾਡੇ ਦਰਸ਼ਕਾਂ ਨੂੰ ਵੀ ਪੁੱਛ ਲਵਾਂਗਾ ਕਿ ਕਿੰਨਾ ਖਰਚਾ ਹੋਇਆ, ਪ੍ਰੈਡਿਕਟ ਕਰ ਲੈਣ ਜੀ ਕਿੰਨਾ ਲੱਗ ਗਿਆ ਹੋਏਗਾ।
ਹੂੰ
ਮੈਂ ਸਰ ਕਹਿਣਾ ਚਾਹੁੰਦਾ ਇਹਦੇ ਪਰ ਸਾਡੀ ਕੋਈ ਕੋਸਟ ਨਹੀਂ ਹੈ, ਜ਼ੀਰੋ ਕੋਸਟ ਹੈ, ਨੋ ਕੋਸਟ ਪ੍ਰੋਡਕਟ ਹੈ ਜੀ।
ਅੱਛਾ, ਨੋ ਕਾਸਟ ਸਿਸਟਮ ਹੈ। ਹੂੰ
ਸਿਰਫ ਥੋੜ੍ਹੀ ਜਿਹੀ ਤੁਹਾਨੂੰ ਸੋਚ ਆਪਣੀ ਬਦਲਣ ਦੀ ਲੋੜ ਹੈ, ਸੋਚ ਨੂੰ, ਕਿ ਅਸੀਂ ਕਿਸ ਸਮੇਂ ਕਿਹੜੇ ਰੁੱਖ ਦੇ ਆਪਾਂ ਬੀਜ ਜਮ੍ਹਾਂ ਕਰਨੇ ਨੇ, ਕਿਉਂਕਿ ਹਰੇਕ ਰੁੱਖ ਦਾ ਇੱਕ ਅਲੱਗ ਸਮਾਂ ਹੈ, ਅਲੱਗ ਸਮੇਂ ਉਹ ਆਪਣੇ ਬੀਜ ਦਿੰਦਾ ਹੈ ਤੇ ਅਲੱਗ ਸਮੇਂ ਉਹ ਬੀਜ ਕਲੈਕਟ ਕਰਨੇ ਨੇ।
ਹੂੰ ਜੀ ਹੂੰ ਹੂੰ
ਤੇ ਜੇ ਤੁਸੀਂ ਇਹਨਾਂ ਬਾਰੇ ਸਰਚ ਕਰੋਗੇ, ਵੈਸੇ ਸਾਡੀ ਜਿਹੜੀ ਅਗਲੇ ਟਾਰਗੇਟ ਨੇ ਮੇਰੀ ਜ਼ਿੰਦਗੀ ਦੇ, ਉਹ ਇਹ ਨੇ ਕਿ ਮੈਂ ਸਕੂਲ 'ਚ ਇੱਕ ਵੱਡਾ ਸੀਡ ਬੈਂਕ ਕ੍ਰੀਏਟ ਕਰਾਂ,
ਅੱਛਾ, ਸੀਡ ਬੈਂਕ ਕ੍ਰੀਏਟ ਕਰਨਾ ਚਾਹੁੰਦੇ ਤੁਸੀਂ।
ਸੀਡ ਬੈਂਕ ਬਣਾਉਣਾ ਚਾਹੁੰਦਾ ਮੈਂ, ਜਿਸ 'ਤੇ ਅਸੀਂ ਕੰਮ ਕਰ ਰਹੇ ਹਾਂ ਸਰ। ਤੇ ਸਾਡਾ ਟਾਰਗੇਟ ਹੈ ਕਿ ਜਿੰਨੇ ਪੰਜਾਬ ਦੇ ਵਿਰਾਸਤੀ ਰੁੱਖ ਹੈ ਉਹਨਾਂ ਦੇ ਬੀਜ ਸਾਡੇ ਕੋਲ ਹੋਣਗੇ, ਤੇ ਉਹਨਾਂ ਦੇ ਬੀਜ ਵੀ ਹੋਣਗੇ, ਤੇ ਉਹਨਾਂ ਲਈ ਅਸੀਂ ਇੱਕ ਵੱਡਾ ਕੰਟੇਨਰ ਟਾਈਪ ਬਣਾ ਰਹੇ ਹਾਂ, ਜਿਨ੍ਹਾਂ ਦੇ ਵਿੱਚ ਅਸੀਂ ਪੂਰੇ ਪੰਜਾਬ ਕੇ ਵਿਸ਼ਵ 'ਚ ਟ੍ਰੇਨਿੰਗ ਵੀ ਦੇ ਸਕੀਏ, ਜਾਣਾ ਪਵੇ, ਤੇ ਉਸ ਬੀਜ ਦੇ ਅਸੀਂ ਸਕੈਨ ਕੋਡ, ਬਾਰ ਕੋਡ ਲਾਵਾਂਗੇ, ਤੇ ਹਰ ਇੱਕ ਦੀ YouTube video ਆਪਾਂ ਅਟੈਚ ਕਰਾਂਗੇ ਸਕੂਲ ਦੇ ਵੱਲੋਂ, ਕਿ ਤੁਸੀਂ ਅਗਰ ਉਹ ਸਕੈਨ ਸਰਚ ਕਰੋਗੇ ਸਾਡਾ, ਤਾਂ ਤੁਹਾਨੂੰ ਉਸ ਬੀਜ ਪਲਾਂਟ ਬਾਰੇ ਪੂਰੀ ਜਾਣਕਾਰੀ ਮਿਲੇਗੀ, ਉਹ ਕਦੋਂ ਉੱਗਦਾ ਹੈ, ਕਦੋਂ ਸੀਡ ਕਲੈਕਟ ਹੋਣਗੇ, ਤੇ ਉਹਦੇ ਬੀਜ ਕਦੋਂ ਤੁਸੀਂ ਆਪਣੇ ਜਮ੍ਹਾਂ ਕਰ ਸਕਦੇ ਹੋ, ਕਿਵੇਂ ਜਮ੍ਹਾਂ ਕਰਨੇ ਆ, ਸੁਕਾਣੇ ਕਿਵੇਂ ਹੈ, ਉਹ ਹਰ ਇੱਕ ਦੀ ਆਪਾਂ ਜਿਹੜੀ ਹੈਗੀ ਹੈ ਤੁਹਾਨੂੰ ਪੂਰੇ ਪਲਾਂਟ ਦੀ ਡਿਸਕ੍ਰਿਪਸ਼ਨ ਨਾਲ ਅਟੈਚ ਕਰਕੇ ਦੇਵਾਂਗੇ।
ਹੂੰ ਜੀ ਹੂੰ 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 ਜੀ ਹੂੰ ਹੂੰ ਵੱਡਾ ਉਪਰਾਲਾ ਹੋਏਗਾ ਤੁਹਾਡਾ। ਅੱਛਾ, ਹੁਣ ਇਹ ਦੱਸੋ ਤੁਸੀਂ ਇਹ ਸੀਡ ਵੀ ਇਹ ਜਿਹੜੇ ਬਣਾਉਂਦੇ ਹੋ ਬਾਲਸ ਕਿੱਦਾਂ ਬਣਦੀਆਂ ਨੇ ਜੀ?
ਸਰ ਜਿਹੜੀ ਸੀਡ ਬਾਲ ਹੈ ਇਹ ਬਣਾਉਣ ਲਈ ਸਾਡੇ ਕੋਲ ਮੇਨਲੀ ਕਈ ਤਰੀਕੇ ਆ, ਵੱਖ-ਵੱਖ ਤਰੀਕਿਆਂ ਨਾਲ ਅਸੀਂ ਤਿਆਰ ਕਰ ਸਕਦੇ ਹਾਂ।
ਜੀ।
ਇਹ ਸੀਡ ਬਾਲਸ ਬਣਾਉਣ ਲਈ ਸਾਡੇ ਕੋਲ ਮੇਨਲੀ ਜੇ ਅਸੀਂ ਗੱਲ ਕਰੀਏ ਤਾਂ ਚਾਰ ਕੰਟੈਂਟ ਮੇਨ ਹੈ।
ਹੂੰ
ਜਿਵੇਂ ਕਿ ਅਸੀਂ ਕਹਿੰਦੇ ਹਾਂ ਕਿ ਖੇਤੀ ਅਗਰ ਤੁਸੀਂ ਕਰਨੀ ਹੈ ਤਾਂ ਖੇਤੀ ਦਾ ਤੁਹਾਨੂੰ ਜ਼ਮੀਨ ਦੀ ਕਿਸਮ ਦਾ ਪਤਾ ਹੋਣਾ ਜ਼ਰੂਰੀ ਹੈ।
ਜੀ।
ਜੇ ਤੁਸੀਂ ਕਿਸਮ ਅਨੁਸਾਰ ਖੇਤੀ ਕਰੋਗੇ ਤਾਂ ਤੁਸੀਂ ਕਦੀ ਫੇਲ ਨਹੀਂ ਹੋਵੋਗੇ।
ਹੂੰ।
ਜਦੋਂ ਅਸੀਂ ਜ਼ਮੀਨ ਦਾ ਸੁਭਾਅ ਨਹੀਂ ਦੇਖਦੇ, ਅਸੀਂ ਹੋਰ ਤਰ੍ਹਾਂ ਦੀ ਫਸਲ ਉਗਾਉਂਦੇ ਹਾਂ, ਜਿਵੇਂ ਕਿ ਰੇਤਲੀ ਜਾਂ ਧਾਨ ਲਗਾ ਰਹੇ ਹੋ, ਤਾਂ ਤੁਹਾਡੀ ਫਸਲ 'ਚ ਉਤਪਾਦਨ 'ਚ ਕਮੀ ਆਏਗੀ।
ਹੂੰ। ਆਏਗੀ। ਹੂੰ।
ਇਹ ਪਹਿਲਾਂ ਹੀ ਮੰਨ ਕੇ ਚੱਲੋ।
ਜੀ।
ਤੇ ਇਸ ਤਰ੍ਹਾਂ ਹੀ ਸਰ ਜਿਹੜੀ ਸੀਡ ਬਾਲ ਅਸੀਂ ਤਿਆਰ ਕਰਨੀ ਹੈ, ਅਗਰ ਮਿੱਟੀ ਦੀ ਕਿਸਮ ਪਰ ਵੀ ਡਿਪੈਂਡ ਹੈ, ਪਰ ਅਸੀਂ ਸਿੰਪਲ ਤਰੀਕਾ ਤੁਹਾਨੂੰ ਦੱਸਾਂਗੇ ਸੀਡ ਬਾਲ ਬਣਾਉਣ ਲਈ ਕਿਆ ਵਰਤਣਾ ਹੈ।
ਹੂੰ। ਜੀ।
ਇਹਦੇ ਲਈ ਮੇਨਲੀ ਸਰ ਤੁਹਾਡੇ ਕੋਲ ਇੱਕ ਤਾਂ ਜਿਹੜੀ ਸਾਡੀ ਲੋਕਲ ਮਿੱਟੀ ਹੈ, ਜਿਸ ਜਗ੍ਹਾ ਤੁਸੀਂ ਬਣਾਉਣਾ ਹੈ, ਅਸੀਂ ਸੈਂਪਲ ਦੇ ਤੌਰ ਤੇ ਤੁਹਾਨੂੰ ਰੱਖੀ ਹੈ, ਜਿਸ ਦੇ ਵਿੱਚ ਜੋ ਤੁਹਾਡੀ ਨਾਰਮਲ ਮਿੱਟੀ ਹੈ ਖੇਤਾਂ 'ਚ ਹੁੰਦੀ ਹੈ, ਉਹ ਤੁਸੀਂ ਲੈ ਲੈਣੀ ਹੈ ਆਪਣੀ।
ਹੂੰ। ਜੀ।
ਉਹਦਾ ਕੰਟੈਂਟ ਜਿਹੜਾ ਲੈਣਾ ਹੈ, ਪੰਜਾਹ ਪਰਸੈਂਟ ਲੈ ਲਓ, ਹਾਫ ਕੰਟੈਂਟ ਉਹਦਾ ਤੇ ਸੱਠ ਪਰਸੈਂਟ ਕੰਟੈਂਟ ਉਹਦਾ ਲੈ ਸਕਦੇ ਹੋ ਤੁਸੀਂ ਮਿੱਟੀ ਦਾ।
ਹੂੰ।
ਅਗਰ ਉਹ ਵੈਸੇ ਤੁਹਾਡੀ ਮਿੱਟੀ ਕਾਫੀ ਅੱਛੀ ਹੈ, ਪੋਸ਼ਕ ਤੱਤ ਪ੍ਰੋਪਰ ਨੇ ਉਹਦੇ 'ਚ, ਤਾਂ ਤੁਸੀਂ ਸੱਤਰ ਪਰਸੈਂਟ ਵੀ ਉਹਨੂੰ ਲੈ ਸਕਦੇ ਹੋ।
ਹੂੰ। ਜੀ। ਹੂੰ।
ਤਾਂ ਮਿੱਟੀ ਵਧੀਆ ਕਿਸਮ ਦੀ ਚੋਣ ਕਰਨੀ ਹੈ। ਉਸ ਮਿੱਟੀ ਦੀ ਚੋਣ ਕਰਨ ਤੋਂ ਬਾਅਦ ਸਰ ਤੁਸੀਂ ਕਿਆ ਕਰਨਾ ਹੈ, ਉਸ ਦੇ ਵਿੱਚ ਥੋੜੀ ਮਾਤਰਾ ਦੇ ਵਿੱਚ ਅਸੀਂ ਕਿਆ ਐਡ ਕਰਨਾ ਹੈ। ਤੁਸੀਂ ਦੇਖ ਰਹੇ ਹੋ ਸਾਡੇ ਕੋਲ ਜਿਹੜੀ ਆਮ ਪਿੰਡਾਂ ਦੇ ਵਿੱਚ ਜਿਹਨੂੰ ਤੂੜੀ ਕਿਹਾ ਜਾਂਦਾ, ਵਰਤੀ ਜਾਂਦੀ ਹੈ ਪਸ਼ੂਆਂ ਲਈ, ਗੋਬਰ ਲਈ, ਪਰ ਇਹਦੀ ਜਗ੍ਹਾ ਸਰ ਅਸੀਂ ਜਿਹੜਾ ਅੱਗੇ ਯੂਜ਼ ਕਰ ਰਹੇ ਹਾਂ, ਉਹ ਵੁੱਡ ਡਸਟ ਵੀ ਯੂਜ਼ ਕਰ ਰਹੇ ਹਾਂ।
ਹੂੰ। ਜੀ।
ਜੋ ਸਾਡੇ ਕੋਲ ਸਕੂਲ 'ਚ ਪੱਤੇ ਤੁਸੀਂ ਦੇਖੋਗੇ ਝੜ ਰਹੇ ਆ, ਅਸੀਂ ਇਹਨਾਂ ਨੂੰ ਅੱਗ ਨਹੀਂ ਲਗਾਉਂਦੇ ਸਕੂਲ 'ਚ।
ਅੱਛਾ।
ਇਹਨਾਂ ਲਈ ਸਾਡੇ ਕੋਲ ਸਟੈਮ ਦਾ ਇੱਕ ਪ੍ਰੋਜੈਕਟ ਚੱਲ ਰਿਹਾ, ਅਸੀਂ ਜਿਸ ਮਾਡਲ ਤੇ ਕੰਮ ਕਰ ਰਹੇ ਹਾਂ, ਹੋ ਸਕਦਾ ਅਸੀਂ ਥੋੜੇ ਦਿਨਾਂ 'ਚ ਉਹ ਮਾਡਲ ਪੂਰਾ ਕਰ ਲਈਏ। ਉਹ 'ਚ ਅਸੀਂ ਇੱਕ ਕ੍ਰਸ਼ਰ ਮਸ਼ੀਨ ਬਣਾ ਰਹੇ ਹਾਂ ਆਪਣੀ ਸਕੂਲ ਦੀ ਖੁਦ ਆਪਣੀ, ਕਿ ਤੁਸੀਂ ਪੱਤੇ ਉਹਦੇ 'ਚ ਪਾਓਗੇ, ਉਹ ਆਪਣੇ ਆਪ ਤੁਹਾਨੂੰ ਪਾਊਡਰ ਫਾਰਮ ਬਣਾ ਕੇ ਦੇਗੀ ਪੱਤਿਆਂ ਦਾ।
ਹੂੰ। ਜੀ। ਅੱਛਾ। ਹੂੰ।
ਉਹ ਸਰ ਹਾਫ ਸਾਡੀ ਕੰਪਲੀਟ ਹੋ ਚੁੱਕੀ ਹੈ ਬੱਚਿਆਂ ਦੀ ਮਦਦ ਨਾਲ ਤੇ ਥੋੜ੍ਹੀ ਜਿਹੀ ਸੋਚ ਨਾਲ, ਤੇ ਜਿਵੇਂ ਹੀ ਉਹ ਕੰਪਲੀਟ ਹੋਈ ਤਾਂ ਅਸੀਂ ਪੂਰੇ ਸਕੂਲਾਂ 'ਚ ਕੋਸ਼ਿਸ਼ ਕਰਾਂਗੇ ਉਹ ਬਣਾ ਕੇ ਦੇਈਏ, ਤੇ ਪੱਤੇ ਤੁਸੀਂ ਉਹਦੇ 'ਚ ਸੁੱਕਣ ਤੋਂ ਬਾਅਦ ਪਾਓਗੇ, ਉਹ ਕਿ ਤੁਹਾਨੂੰ ਪਾਊਡਰ ਫਾਰਮ 'ਚ ਡਸਟ ਫਾਰਮ ਕ੍ਰੀਏਟ ਕਰ ਦੇਗੀ।
ਹੂੰ।
ਉਹਨੂੰ ਤੁਸੀਂ ਮਲਚ ਦੇ ਤੌਰ ਤੇ ਵੀ ਵਰਤ ਸਕਦੇ ਹੋ ਕਿਆਰੀਆਂ 'ਚ, ਸਕੂਲ 'ਚ ਜਾਂ ਘਰਾਂ 'ਚ, ਘਾਹ ਨਹੀਂ ਜੰਮੇਗਾ।
ਹੂੰ। ਜੀ। ਹੂੰ। ਹੂੰ।
ਤੇ ਦੂਜੀ ਚੀਜ਼, ਉਹਨੂੰ ਅਸੀਂ ਸੀਡ ਬਾਲ 'ਚ ਇਹਦੀ ਜਗ੍ਹਾ ਵੀ ਵਰਤ ਸਕਦੇ ਹਾਂ।
ਜੀ, ਤੂੜੀ ਦੀ ਥਾਂ ਤੇ ਵਰਤਿਆ ਜਾ
ਤੂੜੀ ਦੀ ਥਾਂ ਤੇ ਵੀ ਤੁਸੀਂ ਇਹਨਾਂ ਨੂੰ ਯੂਜ਼ ਕਰ ਸਕਦੇ ਹੋ ਪੱਤਿਆਂ ਨੂੰ। ਤੇ ਜਿਹੜਾ ਥਰਡ ਕੰਟੈਂਟ ਸਰ ਅਸੀਂ ਯੂਜ਼ ਕਰਨਾ ਹੈ, ਜਦੋਂ ਲਾਸਟ ਈਅਰ ਅਸੀਂ ਇਹਨਾਂ ਦੋਨਾਂ ਨੂੰ ਮਿਲਾ ਕੇ ਤੇ ਥਰਡ ਕੰਟੈਂਟ ਤੁਸੀਂ ਪਾਣਾ ਹੈ ਜਿਹੜੀ ਸਾਡੀ ਰੂੜੀ ਖਾਦ ਹੈ, ਗੋਬਰ ਹੈ ਪੂਰਾ ਜਿਹੜਾ, ਜਾਣੀ ਕਿ ਤੁਹਾਡਾ ਪੂਰਾ ਗਲੀ ਹੋਈ ਮਿੱਟੀ ਦੀ ਰੇਹ ਹੋਣੀ ਚਾਹੀਦੀ ਹੈ।
ਹੂੰ। ਹੂੰ। ਜੀ। ਹੂੰ।
ਤੁਸੀਂ ਥੋੜੇ ਕੰਟੈਂਟ ਨੂੰ ਦੇਣਾ ਹੈ ਤਾਂ ਕਿ ਉਹਨੂੰ ਥੋੜੇ ਸਮੇਂ ਲਈ ਜਿਹੜੇ ਉਹ ਪੋਸ਼ਕ ਤੱਤ ਹੈ ਉਹ ਪ੍ਰੋਪਰ ਸਰਵਾਈਵ ਕਰਨ ਲਈ ਮਿਲ ਜਾਣ।
ਹੂੰ। ਜੀ।
ਤੇ ਤੀਸਰਾ ਕੰਟੈਂਟ ਉਹ ਐਡ ਕਰਨਾ ਹੈ। ਤੇ ਉਸ ਤੋਂ ਬਾਅਦ ਜਦੋਂ ਅਸੀਂ ਸਰ ਪਿਛਲੇ ਸਾਲ ਇਹ ਸੀਡ ਬਾਲ ਤਿਆਰ ਕੀਤੀਆਂ ਤਾਂ ਅਸੀਂ ਦੇਖਿਆ ਕਿ ਸਾਡੇ ਸੀਡ ਨੂੰ ਨਾ ਵੱਡੇ ਪੱਧਰ ਤੇ ਜਿਹੜੇ ਛੋਟੇ ਕੀਟ ਸੀ ਉਹਨਾਂ ਨੇ ਖਾਧਾ ਵੀ, ਸਾਡੇ ਸੀਡ ਬਾਲਾਂ ਗਰੋ ਘੱਟ ਹੋਈਆਂ।
ਹੂੰ। ਅੱਛਾ। ਹੂੰ।
ਮਤਲਬ ਜੇ ਦਸ ਪਿੱਛੇ ਰੇਟ ਦੇਖੀਏ ਤਾਂ ਪੰਜ ਟੂ ਛੇ ਰਹਿ ਗਿਆ ਸੀ, ਚਾਰ ਤੋਂ ਪੰਜ ਸੀਡ ਬਾਲ ਖਰਾਬ ਹੋ ਚੁੱਕੀ।
ਹੂੰ।
ਤਾਂ ਉਹਦਾ ਕਾਰਨ ਜਦੋਂ ਦੇਖਿਆ ਤਾਂ ਸੀਡ ਬਾਲ ਨੂੰ ਅਸੀਂ ਤੋੜ ਕੇ ਦੇਖਿਆ ਵਿੱਚ, ਤਾਂ ਜਿਹੜਾ ਸੀਡ ਸੀ ਉਹ ਖਾ ਚੁੱਕਿਆ ਸੀ ਜਾਨਵਰਾਂ ਦੁਆਰਾ, ਕੀੜੀਆਂ ਦੁਆਰਾ ਖਾ ਲਿਆ ਗਿਆ ਸੀ।
ਹੂੰ। ਅੱਛਾ, ਸੀਡ ਕੱਲਾ ਖਾ ਲਿਆ। ਹੂੰ।
ਤੇ ਉਸ ਤੋਂ ਬਾਅਦ ਅਸੀਂ ਇਹ ਸੋਚਿਆ ਵੀ ਇਹਨੂੰ ਕੁਛ ਨਾ, ਹੁਣ ਇਨਸੈਕਟੀਸਾਈਡ ਤਾਂ ਆਪਾਂ ਕੋਈ ਯੂਜ਼ ਕਰ ਨਹੀਂ ਸਕਦੇ ਸੀ ਵਿੱਚ, ਤਾਂ ਉਹਦੇ ਲਈ ਅਸੀਂ ਦੇਖਿਆ ਕਿ ਸਾਡੀ ਜਿਹੜੀ ਇਸ ਘਰ ਦੀ ਸਵਾਹ ਹੈ ਚੁੱਲ੍ਹਿਆਂ ਦੀ, ਉਹ ਬਹੁਤ ਕਾਰਗਰ ਚੀਜ਼ ਹੈ, ਕਿਉਂਕਿ ਜਿਹੜੀ ਇਹਦੀ ਫਰੈਗਨੈਂਸ ਹੈ, ਸਵਾਹ ਦੀ ਸਮੈਲ ਹੈ, ਉਹ ਇਹਨਾਂ ਕੀੜੀਆਂ ਨੂੰ ਜਾਂ ਕਾਢਿਆਂ ਨੂੰ ਨੇੜੇ ਨਹੀਂ ਆਉਣ ਦਿੰਦੇ।
ਹੂੰ। ਅੱਛਾ। ਹੂੰ। ਹੂੰ।
ਤੁਸੀਂ ਪਿੰਡਾਂ 'ਚ ਵੀ ਦੇਖਿਆ ਹੋਏਗਾ, ਸਾਡੇ ਪਿੰਡਾਂ 'ਚ ਅੱਜ ਕੱਲ੍ਹ ਜਾਂ ਜੋ ਵੀ ਖੇਤੀ ਕਰਦੇ ਆ ਉਹ ਲਸਣ ਵਗੈਰਾ ਤੇ ਇਸ ਸਵਾਹ ਦੀ ਵਰਤੋਂ ਕਰਦੇ ਆ ਜਾਂ ਸਬਜ਼ੀਆਂ ਤੇ, ਜਿਹਦੇ ਨਾਲ ਜਿਹੜੇ ਛੋਟੇ-ਮੋਟੇ ਜੀਵ ਹੈ, ਸੁੰਡੀਆਂ ਜਾਂ ਉਹ ਹਮਲਾ ਨਹੀਂ ਕਰਦੇ।
ਹੂੰ। ਹੂੰ।
ਤਾਂ ਇਹ ਸੀਡ ਬਾਲ 'ਚ ਅਸੀਂ ਥੋੜ੍ਹੀ ਮਾਤਰਾ ਜਿਹੜੀ ਇਹ ਡਸਟ ਹੈ ਇਹ ਵੀ ਸਰ ਯੂਜ਼ ਕਰਨੀ ਹੈ, ਸਿਰਫ ਉਹਨੂੰ ਉਹਨਾਂ ਚੀਜ਼ਾਂ ਤੋਂ ਬਚਾਉਣ ਲਈ।
ਜੀ। ਹੂੰ। ਹੂੰ।
ਤਾਂ ਇਹ ਚਾਰ ਮਿਕਸਚਰਾਂ ਨੂੰ ਮਿਕਸ ਕਰਕੇ ਤੁਸੀਂ ਜਿਹੜੀ ਸੀਡ ਬਾਲ ਆਪਣੀ ਉਹ ਤਿਆਰ ਕਰ ਲੈਣੀ ਹੈ।
ਵਾਹ ਜੀ ਵਾਹ।
ਹਜੇ ਸੀਡ ਇਹਦੇ 'ਚ ਅਸੀਂ ਪਲੇਸ ਨਹੀਂ ਕੀਤਾ, ਬਿਲਕੁਲ ਵੀ ਸੀਡ ਨਹੀਂ ਰੱਖਿਆ।
ਹੂੰ।
ਇਹਦੇ ਸਿਰਫ ਸਿੰਪਲ ਬੋਲਾਂ ਤਿਆਰ ਕਰਨੀਆਂ।
ਹੂੰ।
ਅਗਰ ਬੀਜ ਦਾ ਸਾਈਜ਼ ਬਿਗ ਹੈ, ਵੱਡਾ ਹੈ, ਜਿਵੇਂ ਕਿ ਤੁਸੀਂ ਕੰਪੇਅਰ ਕਰੋ ਕਿ ਇਹ ਸਾਈਜ਼ ਜਿਹੜਾ ਸੀਡ ਦਾ ਸੀਡ ਦਾ ਸਾਈਜ਼ ਆ ਸਾਡੇ ਕੋਲ ਵੱਡਾ ਹੈ।
ਹੂੰ। ਹੂੰ।
ਹੁਣ ਇਸ ਸੀਡ ਨੂੰ ਲਈ ਸਾਡੇ ਕੋਲ ਬਾਲ ਦਾ ਸਾਈਜ਼ ਥੋੜਾ ਵੱਡੇ ਸਾਈਜ਼ 'ਚ ਬਣਾਉਣੀ ਪਏਗੀ।
ਅੱਛਾ।
ਅਗਰ ਬੀਜ ਛੋਟੇ ਸਾਈਜ਼ ਦੇ ਆ, ਤੁਸੀਂ ਬਾਲ ਬਾਲ ਜਿਹੜੀ ਹੈਗੀ ਉਹ ਛੋਟੇ ਆਕਾਰ ਦੀ ਵੀ ਬਣਾ ਸਕਦੇ ਹੋ।
ਹੂੰ।
ਉਹ ਸਾਈਜ਼ ਤੁਸੀਂ ਬੀਜ ਦੇ ਅਨੁਸਾਰ ਤੈਅ ਕਰਨਾ ਹੈ।
ਜੀ।
ਤੇ ਉਸ ਤੋਂ ਬਾਅਦ ਜਦੋਂ ਇਹ ਬਾਲ ਤਿਆਰ ਹੋ ਜਾਂਦੀ ਹੈ, ਤਾਂ ਨੈਕਸਟ ਸਟੈਪ ਹੈ ਸਾਡੇ ਕੋਲ ਪਲੇਸਮੈਂਟ ਆਫ ਸੀਡ, ਕਿ ਤੁਸੀਂ ਇਸ ਬਾਲ ਦੇ ਵਿੱਚ ਬੀਜ ਨੂੰ ਕਿਵੇਂ ਰੱਖਣਾ ਹੈ।
ਹੂੰ। ਹੂੰ। ਹੂੰ।
ਉਹ ਸਭ ਤੋਂ ਮੇਨ ਚੀਜ਼ ਹੈ, ਦਿਮਾਗ ਦਾ ਕੰਮ ਹੈ ਕਿ ਬਾਲ 'ਚ ਬੀਜ ਕਿਵੇਂ ਪਾਉਣਾ ਹੈ।
ਹੂੰ।
ਤਾਂ ਉਸ ਲਈ ਤੁਸੀਂ ਜਦੋਂ ਬਾਲ ਤਿਆਰ ਕਰ ਚੁੱਕੇ ਹੋ, ਤਾਂ ਇਸ ਨੂੰ ਥੋੜਾ ਜਿਹਾ ਆਪਣੀ ਫਿੰਗਰ ਦੇ ਨਾਲ ਕਿਆ ਕਰਨਾ ਹੈ, ਪੰਚ ਕਰ ਲੈਣਾ ਇਸ ਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਗੈਪ ਕ੍ਰੀਏਟ ਕਰ ਲੈਣਾ ਇਸ ਦੇ ਬਾਲ ਦੇ ਵਿੱਚ।
ਜੀ। ਹੂੰ।
ਤਾਂ ਇਹ ਗੈਪ ਜਦੋਂ ਕ੍ਰੀਏਟ ਹੋ ਜਾਏਗਾ, ਤਾਂ ਇਸ ਦੇ ਵਿੱਚ ਇਹ ਵੀ ਗੈਪ 'ਚ ਦੋ ਚੀਜ਼ਾਂ ਆਪਾਂ ਧਿਆਨ 'ਚ ਰੱਖਣੀਆਂ ਸਰ।
ਜੀ।
ਪਹਿਲੀ ਚੀਜ਼ ਜੋ ਅਸੀਂ ਧਿਆਨ 'ਚ ਰੱਖਣੀ ਹੈ ਇਸ ਬਾਲ ਲਈ ਕਿ ਅਗਰ ਬੀਜ ਦਾ ਸਾਈਜ਼ ਬਿਗ ਹੈ, ਤਾਂ ਉਹਨੂੰ ਤੁਸੀਂ ਥੋੜਾ ਡੀਪ ਪਲੇਸ ਕਰਨਾ ਹੈ।
ਹੂੰ। ਹੂੰ।
ਅਗਰ ਬੀਜ ਛੋਟੇ ਆਕਾਰ ਦੇ ਆ, ਜਿਵੇਂ ਕਿ ਬਰੋਟੇ ਦੇ ਅਗਰ ਬੀਜ ਦੇਖੋਗੇ ਬਹੁਤ ਛੋਟੇ ਹੁੰਦੇ ਆ, ਕਾਫੀ ਚੀਜ਼ਾਂ ਦੇ ਬੀਜ ਸਾਨੂੰ ਬੀਜ ਬਹੁਤ ਛੋਟੇ ਆਕਾਰ ਦੇ ਮਿਲਦੇ ਆ, ਤਾਂ ਉਹਨਾਂ ਲਈ ਜਿਹੜੀ ਪੰਚਿੰਗ ਕਰਨੀ ਉਹ ਬਹੁਤ ਛੋਟੀ ਕਰਨੀ ਹੈ, ਉਹਨੂੰ ਡੀਪ ਨਹੀਂ ਲੈ ਕੇ ਜਾਣਾ ਕਿਉਂਕਿ ਉਹ ਸੀਡ ਸਰਵਾਈਵ ਨਹੀਂ ਕਰੇਗਾ, ਗਰੋ ਵੀ ਕਰਨਾ ਚਾਹੀਦਾ।
ਜੀ। ਹੂੰ। ਛੋਟੀ ਜਿਹੀ ਕਰਨੀ ਹੈ। ਗਰੋ ਵੀ ਕਰਨਾ ਚਾਹੀਦਾ ਨਾ। ਹੂੰ।
ਤਾਂ ਉਸ ਤੋਂ ਬਾਅਦ ਜਦੋਂ ਤੁਹਾਡੀ ਇਹ ਪੰਚ ਸੀਡ ਪਲੇਸ ਕਰਤਾ, ਜਿਵੇਂ ਕਿ ਹੁਣ ਮੈਂ ਇਹ ਲਗਾ ਰਿਹਾ, ਮੇਰੇ ਕੋਲ ਕਚਨਾਰ ਦਾ ਸੀਡ ਬੀਜ ਹੈ ਇਹ, ਤੇ ਇਸ ਤੁਸੀਂ ਬੀਜ ਜਦੋਂ ਪਲੇਸ ਕੀਤਾ, ਤੁਸੀਂ ਦੋ ਬੀਜ ਵੀ ਰੱਖ ਸਕਦੇ ਹੋ, ਇੱਕ ਵੀ ਰੱਖ ਸਕਦੇ ਹੋ, ਕਿਉਂਕਿ ਕਈ ਵੇਲੇ ਇੱਕ ਬੀਜ ਨਾ ਗਰੋ ਕਰੇ ਤਾਂ ਦੂਸਰਾ ਹੋ ਜਾਏਗਾ।
ਹੂੰ। ਜੀ।
ਤਾਂ ਤੁਸੀਂ ਦੋ ਬੀਜ ਪਲੇਸ ਕਰਨ ਤੋਂ ਬਾਅਦ ਇਸ ਬੋਲ ਨੂੰ ਦੁਬਾਰਾ ਰੋਲ ਆਊਟ ਕਰ ਦੇਣਾ ਹੈ, ਦੁਬਾਰੇ ਗੋਲ ਕਰ ਲੈਣਾ।
ਹੂੰ। ਹੂੰ।
ਤੇ ਜਦੋਂ ਤੁਹਾਡੀ ਬਾਲ ਪ੍ਰੋਪਰ ਫੇਰ ਗੋਲ ਹੋ ਜਾਏਗੀ, ਤਾਂ ਬਾਲ ਤੁਹਾਡੀ ਹੁਣ ਸੀਡ ਪਲੇਸ ਹੋ ਚੁੱਕਿਆ।
ਹੂੰ। ਹੂੰ। ਹੂੰ।
ਹੁਣ ਇਸ ਤੋਂ ਬਾਅਦ ਇਸ ਬੀਜ ਬਾਲ ਨੂੰ ਜਦੋਂ ਅਸੀਂ ਸਰ ਥਰੋ ਕਰਾਂਗੇ, ਤਾਂ ਅਸੀਂ ਇਹ ਦੇਖਿਆ ਕਿ ਬੀਜ ਨੂੰ ਜਦੋਂ ਬਾਲ ਨੂੰ ਸਿੱਟਦੇ ਹਾਂ ਤਾਂ ਇਹ ਫਟ ਜਾਂਦੀ ਹੈ।
ਜੀ। ਹੂੰ।
ਹੁਣ ਫਟਣ ਦਾ ਕਾਰਨ ਕਿਆ ਹੈ ਕਿ ਇਸ ਦੇ ਵਿੱਚ ਕਲੇ ਕੰਟੈਂਟ ਘੱਟ ਹੈ।
ਜੀ।
ਤਾਂ ਅਸੀਂ ਇਹ ਮਹਿਸੂਸ ਕੀਤਾ ਕਿ ਇਹਨੂੰ ਥੋੜਾ ਜਿਹਾ ਕਲੇ ਕੰਟੈਂਟ ਵੀ ਦੇਣ ਦੀ ਜ਼ਰੂਰਤ ਹੈ।
ਹੂੰ।
ਤਾਂ ਲਾਸਟ ਤੁਹਾਡਾ ਜਿਹੜਾ ਕੰਮ ਹੈ ਬਾਲ 'ਚ ਬੀਜ ਪਲੇਸ ਕਰਨ ਤੋਂ ਬਾਅਦ, ਉਹ ਚੀਕਣੀ ਮਿੱਟੀ ਦਾ।
ਹੂੰ।
ਤੁਸੀਂ ਥੋੜੀ ਮਾਤਰਾ ਜਿਹੜੀ ਹੈਗੀ ਹੈ ਚੀਕਣੀ ਮਿੱਟੀ ਆਪਣੇ ਕੋਲ ਨਾਲ ਲੈ ਕੇ ਰੱਖਣੀ ਹੈ।
ਜੀ।
ਤੇ ਇਸ ਚੀਕਣੀ ਮਿੱਟੀ ਨੂੰ ਤੁਸੀਂ ਕਿਆ ਕਰਨਾ ਹੈ ਕਿ ਐਂਡ ਦੇ ਵਿੱਚ ਪਾਣੀ 'ਚ ਘੋਲ ਕੇ ਸਿਰਫ, ਜਿਵੇਂ ਕਿ ਹੁਣ ਅਗਰ ਮੇਰੇ ਕੋਲ ਇਹ ਚੀਜ਼ ਹੈ, ਤੁਸੀਂ ਦੇਖੋਗੇ ਤਾਂ ਇਹਦੇ ਵਿੱਚ ਥੋੜਾ ਜਿਹਾ ਕੰਟੈਂਟ ਜਿਹੜਾ ਮੈਂ ਹੈਗਾ ਹੈ ਕਲੇ ਦਾ ਐਡ ਕਰਦਾ।
ਹੂੰ।
ਇਹ 'ਚ ਕਲੇ ਦਾ ਕੰਟੈਂਟ ਐਡ ਕਰਨ ਤੋਂ ਬਾਅਦ ਇਸ ਚੀਜ਼ ਨੂੰ ਤੁਸੀਂ ਐਡ ਕਰਕੇ ਇਹ 'ਚ ਥੋੜੀ ਜਿਹੀ ਮਾਤਰਾ ਤੁਸੀਂ ਪਾਣੀ ਐਡ ਕਰਨਾ ਹੈ।
ਜੀ।
ਤੇ ਇਹਦੀ ਇੱਕ ਲਿਕੁਇਡ ਫਾਰਮ 'ਚ ਇਸ ਕਲੇ ਨੂੰ ਤੁਸੀਂ ਲੈ ਕੇ ਆਉਣਾ ਹੈ ਤੇ ਇਹਦੀ ਪੇਸਟਿੰਗ ਕਰਨੀ ਹੈ ਇਸ ਬੋਲ ਦੇ ਦੁਆਲੇ।
ਹੂੰ।
ਇਹਨੂੰ ਤੁਸੀਂ ਅਗਰ ਚੰਗੀ ਤਰ੍ਹਾਂ ਜਿਹੜਾ ਹੈਗਾ ਹੈ ਜਿਹਨੂੰ ਪੰਜਾਬੀ 'ਚ ਅਸੀਂ ਕਹਿੰਦੇ ਆ ਚੁੱਲ੍ਹੇ ਨੂੰ ਲਿਪਣਾ ਜਾਂ ਲਿਪਣਾ, ਤੁਸੀਂ ਇਸ ਨੂੰ ਬਾਲ ਨੂੰ ਲਿਪਣਾ ਹੈ।
ਲਿਪ ਲੈਣਾ ਕਹਿੰਦੇ ਜਿਵੇਂ ਆਪਾਂ ਹੂੰ।
ਇਹ ਲੇਪ ਤਿਆਰ ਕਰਨ ਤੋਂ ਬਾਅਦ ਅਸੀਂ ਵਿਦਿਆਰਥੀਆਂ ਦੀ ਮਦਦ ਨਾਲ ਇਹਨੂੰ ਵਿੱਚ ਜਿਹੜਾ ਹੈਗਾ ਬਾਲ ਨੂੰ ਚੰਗੀ ਤਰ੍ਹਾਂ ਤੁਸੀਂ ਇਹਨੂੰ ਬਾਲ ਨੂੰ ਕਿਆ ਕਰਨਾ ਹੈ, ਡਿਪ ਕਰਨਾ ਹੈ।
ਹੂੰ। ਹੂੰ। ਹੂੰ।
ਤੇ ਟੂ ਟਾਈਮਸ ਤੁਸੀਂ ਡਿਪ ਕਰ ਸਕਦੇ ਹੋ। ਪਹਿਲਾਂ ਇੱਕ ਫਾਰਮ ਲਗਾਉਣ ਤੋਂ ਬਾਅਦ, ਇੱਕ ਪਰਤ ਲਗਾਉਣ ਤੋਂ ਬਾਅਦ ਇਸ ਬਾਲ ਨੂੰ ਤੁਸੀਂ ਥੋੜੇ ਸਮੇਂ ਲਈ ਜਿਹੜਾ ਹੈਗਾ ਹੈ ਉਹ ਛੱਡ ਸਕਦੇ ਹੋ।
ਹੂੰ।
ਤੇ ਜਦੋਂ ਇਹ ਬਾਲ ਤੁਹਾਡੀ ਅੱਛੀ ਤਰ੍ਹਾਂ ਹੁਣ ਸੁੱਕ ਜਾਏਗੀ ਤੇ ਜਿਹੜੀ ਤਰੇੜਾਂ ਫਟਣ ਦੀ ਸਮੱਸਿਆ ਹੈ, ਜਿੱਥੋਂ ਇਹ ਜਿਹੜਾ ਬੀਜ ਆ ਉਹਨੂੰ ਹਵਾ ਮਿਲ ਜਾਏਗੀ, ਇਹ ਤਾਂ ਉਹ ਗਰੋ ਨਹੀਂ ਕਰੇਗਾ, ਉਹ ਜਰਮੀਨੇਟ ਨਹੀਂ ਹੋਏਗਾ।
ਜੀ,
ਅਗਲਾ ਸਟੈਪ ਹੈ ਇਸ ਨੂੰ ਥੋੜ੍ਹੀ ਜਿਹੀ ਦੇਰ ਡਰਾਈ ਹੋਣ ਲਈ ਆਪਣਾ ਜਿਹੜਾ ਹੈਗਾ ਉਹ ਪਲੇਸ ਕਰ ਦੇਣਾ ਤੇ ਜਦੋਂ ਇੱਕ ਲੇਅਰ ਡਰਾਈ ਪਲੇਸ ਹੋ ਚੁੱਕੀ ਹੈ, ਇਹਦੀ ਇੱਕ ਲੇਅਰ ਸੁੱਕ ਜਾਏਗੀ, ਤਾਂ ਇਸ ਬਾਲ ਨੂੰ ਦੁਬਾਰਾ ਦੂਜੀ ਵਾਰ ਸੁੱਕਣ ਤੋਂ ਬਾਅਦ ਇਸੇ ਬਾਲ ਨੂੰ ਪੰਜ ਚਾਰ ਮਿੰਟ ਬਾਅਦ ਇੱਕ ਵਾਰ ਫਿਰ ਰੋਟੇਸ਼ਨ ਦੇ ਦੇਣਾ ਹੈ।
ਜੀ। ਹੂੰ ਅੱਛਾ, ਦੁਬਾਰਾ ਫੇਰ ਲੈ ਕੇ ਆਣਾ ਉਸਨੂੰ।
ਹਾਂਜੀ, ਕਿਉਂਕਿ ਲੇਅਰ ਜਿਹੜੀ ਲਿਕੁਇਡ ਦੀ ਆ ਉਹ ਥੋੜ੍ਹੀ ਘੱਟ ਲੱਗੇਗੀ।
ਹੂੰ
ਅਗਰ ਜ਼ਿਆਦਾ ਰਹੇਗੀ ਤਾਂ ਬੋਲ ਅਗਰ ਬਾਰਿਸ਼ ਪੰਜ ਸੱਤ ਦਿਨ ਜਾਂ ਦਸ ਦਿਨ ਬਾਰਿਸ਼ ਨਹੀਂ ਹੁੰਦੀ ਹੈ, ਤਾਂ ਇਸ ਨਾਲ ਜਿਹੜਾ ਉਹਦਾ ਨਮੀ ਦਾ ਕੰਟੈਂਟ ਆ ਉਹ ਬਣਿਆ ਰਹੇਗਾ, ਕਿਉਂਕਿ ਜਿਹੜੀ ਕਲੇ ਹੈ ਇਹ ਪਾਣੀ ਨੂੰ ਜਿਹੜਾ ਕਾਫੀ ਸਮੇਂ ਤੱਕ ਹੋਲਡ ਕਰਕੇ ਰੱਖਦੀ ਹੈ।
ਹੂੰ ਹੂੰ ਹੂੰ
ਤਾਂ ਇਸ ਕਰਕੇ ਜਿਹੜਾ ਕਲੇ ਕੰਟੈਂਟ ਦੇ ਅੰਦਰ ਮੋਇਸਚਰ ਕੰਟੈਂਟ ਬਣਿਆ ਰਹੇਗਾ ਤੇ ਕਾਫੀ ਸਮੇਂ ਤੱਕ ਜਿਹੜਾ ਸੀਡ ਆ ਉਹ ਸਰਵਾਈਵ ਕਰ ਜਾਏਗਾ, ਉਹਨੂੰ ਪਾਣੀ ਦੀ ਕਮੀ ਨਹੀਂ ਆਏਗੀ।
ਜੀ। ਹੂੰ
ਸੱਤ ਅੱਠ ਦਸ ਦਿਨ ਤੱਕ ਬੀਜ ਸਰਵਾਈਵ ਹੋ ਜਾਏਗਾ, ਉਦੋਂ ਤੱਕ ਉਹ ਉੱਗ ਜਾਏਗਾ, ਜਰਮੀਨੇਟ ਹੋ ਜਾਏਗਾ ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਬਾਰਿਸ਼ ਹੋਣ ਤੇ ਉਹ ਬੀਜ ਜੰਮਣਾ ਸ਼ੁਰੂ ਹੋ ਜਾਏਗਾ।
ਹੂੰ ਬਹੁਤ ਵਡਮੁੱਲੀ ਜਾਣਕਾਰੀ ਸਾਡੇ ਸਬਸਕ੍ਰਾਈਬਰਸ ਨੂੰ, ਵੀਡੀਓਜ਼ ਦੇਖਣ ਵਾਲਿਆਂ ਨੂੰ ਔਰ ਬੱਚਿਆਂ ਨੂੰ ਤਾਂ ਤੁਸੀਂ ਨਾਲ ਜੋੜਿਆ ਹੋਇਆ, ਖੁਦ ਬੱਚੇ ਵੀ ਬਣਾਉਂਦੇ ਨੇ ਤੁਹਾਡੇ ਨਾਲ।
ਬਿਲਕੁਲ ਸਰ, ਲਾਸਟ ਈਅਰ ਸਾਡਾ ਜਿਹੜਾ ਟਾਰਗੇਟ ਸੀ, ਤੁਹਾਨੂੰ ਦੱਸਿਆ ਕਿ ਤਿੰਨ ਹਜ਼ਾਰ ਬਾਲ ਅਸੀਂ ਸਿੱਟੀ ਸੀ, ਕਿਉਂਕਿ ਬੱਚੇ ਥੋੜ੍ਹੇ ਸਾਡੇ ਨਵੇਂ ਸੀ, ਇਹਨਾਂ ਨੂੰ ਇੰਨੀ ਜਾਣਕਾਰੀ ਨਹੀਂ ਸੀ।
ਜੀ।
ਫਿਰ ਅਸੀਂ ਕੋਸ਼ਿਸ਼ ਕਰਵਾਈ ਬੱਚਿਆਂ ਨੂੰ ਸਲੋ ਸਲੋ ਤਾਂ ਕਿ ਆਪਣੇ ਪੱਧਰ 'ਤੇ ਆਉਣ, ਕਿਉਂਕਿ ਸਕੂਲ ਸਮੇਂ ਦੇ ਵਿੱਚ ਸਾਡੇ ਕੋਲ ਆਪਣੇ ਸਬਜੈਕਟ ਲਈ ਉਹ ਉਹਨਾਂ ਦਾ 'ਚ ਸਮਾਂ ਨਹੀਂ ਬਚਦਾ ਇਹਨਾਂ ਕੰਮਾਂ ਲਈ।
ਹੂੰ ਹੂੰ
ਤੁਸੀਂ ਅੱਜ ਵੀ ਦੇਖ ਰਹੇ ਹੋ ਕਿ ਅਸੀਂ ਜਿਹੜਾ ਬਣਾ ਰਹੇ ਹਾਂ ਸੀਡ ਬਾਲ, ਸ਼ਨੀਵਾਰ, ਹਰ ਸ਼ਨੀਵਾਰ ਕੋਸ਼ਿਸ਼ ਹੁੰਦੀ ਹੈ ਅਸੀਂ ਇਹ ਸੀਡ ਬਾਲਾਂ ਜਾਂ ਹੋਰ ਕੰਮ ਕਰਦੇ ਹਾਂ, ਤਾਂ ਸਕੂਲ ਦੇ ਵਿੱਚ ਈਵਨਿੰਗ ਟਾਈਮ ਚਾਰ ਤੋਂ ਛੇ ਅਸੀਂ ਤੁਹਾਨੂੰ ਇੱਥੇ ਮਿਲਣਗੇ।
ਹੂੰ ਹੂੰ ਹੂੰ
ਸਾਡੇ ਬੱਚੇ ਆਪਣੇ ਪੱਧਰ 'ਤੇ ਹੀ ਆਏ ਹੋਏ ਆ ਇੱਥੇ, ਇਹਨਾਂ ਨੂੰ ਕੋਈ ਅਸੀਂ ਵੈਸੇ ਨਹੀਂ ਬੁਲਾਇਆ ਹੋਇਆ।
ਜੀ।
ਜੋ ਬੱਚੇ ਸੇਵਾ ਕਰਨਾ ਚਾਹੁੰਦੇ ਨੇ ਕੁਦਰਤ ਦੀ, ਉਹ ਸੇਵਾ ਕਰ ਲੈਂਦੇ ਹਨ।
ਹੂੰ ਹੂੰ
ਤੇ ਇਸ ਵਿੱਚ ਅਸੀਂ ਕਈ ਵਾਰ ਦੇਖਦੇ ਹਾਂ ਕਿ ਪੇਰੈਂਟਸ ਵੀ ਨਾਲ ਆਉਂਦੇ ਆ ਸੇਵਾ ਕਰਨ। ਤੁਹਾਨੂੰ ਮੈਂ ਦਿਖਾਵਾਂਗਾ, ਜਿਵੇਂ ਅਸੀਂ ਨਵਾਂ ਪ੍ਰੋਜੈਕਟ ਘੜਿਆਂ ਦਾ ਸ਼ੁਰੂ ਕੀਤਾ ਆਲਣੇ ਦਾ, ਉਹਨਾਂ ਤੋਂ ਬਣਾਉਣ ਦਾ, ਉਹ 'ਚ ਪੇਰੈਂਟਸ ਜਿਨ੍ਹਾਂ ਦੇ ਬੱਚਿਆਂ ਦੇ ਮਾਤਾ ਪਿਤਾ ਕੰਮ ਕਰਦੇ ਹੈ, ਕੋਈ ਤਰਖਾਣ ਦਾ ਕੰਮ ਕਰਦਾ, ਕੋਈ ਪੇਂਟ ਦਾ ਕੰਮ ਕਰਦਾ, ਤਾਂ ਉਹ ਖੁਦ ਆ ਕੇ ਸਾਡੇ ਕੋਲ ਕੰਮ ਕਰ ਜਾਂਦੇ ਇੱਕ ਦੋ ਘੰਟੇ ਕਿ ਸਰ ਅਸੀਂ ਕੰਮ ਆਪੇ ਕਰ ਲੈਣਾ ਹੈ, ਤੁਸੀਂ ਕੰਮ ਦੱਸ ਦਿਓ।
ਹੂੰ ਜੀ। ਹੂੰ ਹੂੰ ਜੀ। ਹੂੰ
ਤੇ ਜਿੰਨੇ ਵੀ ਸਰ ਮਾਡਲ ਸਾਡੇ ਸਾਇੰਸ ਦੇ ਸੀ, ਹੁਣ ਤੱਕ ਚਾਲੀ ਤੋਂ ਪੰਜਾਹ ਮਾਡਲ ਮੈਂ ਪ੍ਰੋਜੈਕਟ ਜਿੱਤ ਚੁੱਕਿਆ ਸਾਇੰਸ ਦੇ।
ਹੂੰ
ਸਟੇਟ ਪੱਧਰ 'ਤੇ ਤਾਂ ਦੋ ਤਿੰਨ ਦੇ ਕਰੀਬ ਹੈਗੇ ਨੇ ਤੇ ਨੈਸ਼ਨਲ ਹੈ।
ਜੀ।
ਉਸ ਤੋਂ ਇਲਾਵਾ ਡਿਸਟ੍ਰਿਕਟ ਦਾ ਆਪਾਂ ਹਰ ਸਾਲ ਜਿੱਤਦੇ ਹਾਂ, ਮੇਰੇ ਤਿੰਨ ਚਾਰ ਚਾਰ ਮਾਡਲ ਸਾਡੇ ਜਿੱਤਦੇ ਹੀ ਨੇ ਹਰ ਸਾਲ।
ਹੂੰ
ਤਾਂ ਉਹਦੇ ਵਿੱਚ ਕਿਆ ਚੀਜ਼ ਹੈ ਕਿ ਉਹ ਜਿੰਨੇ ਵੀ ਮਾਡਲ ਸਾਡੇ ਫਾਈਨੈਂਸ ਕੀਤੇ ਗਏ ਨੇ, ਉਹ ਸਕੂਲ ਵੱਲੋਂ ਕੁਛ ਨਹੀਂ ਹੈ, ਆਪਾਂ ਜਿੰਨੀ ਮਦਦ ਹੈ ਉਨੀ ਕਰਦੇ ਹਾਂ।
ਹੂੰ ਹੂੰ
ਤਾਂ ਉਹ ਬੱਚਿਆਂ ਦੇ ਪੇਰੈਂਟਸ ਵੱਲੋਂ ਜਾਂ ਕਮਿਊਨਿਟੀ ਵੱਲੋਂ ਸਪੋਰਟ ਕੀਤੇ ਗਏ ਨਾ, ਉਹ ਫਾਈਨੈਂਸ ਕਰਦੇ ਨੇ ਉਹਨਾਂ ਨੂੰ ਤੇ ਉਹੀ ਪੈਸਾ ਬੱਚਿਆਂ ਪਰ ਲਗਾਉਂਦੇ ਨੇ ਕਿ ਤੁਸੀਂ ਬੱਚਿਆਂ ਨੂੰ ਲੈ ਕੇ ਜਾਓ।
ਹੂੰ ਹੂੰ
ਤੇ ਸ਼ਾਇਦ ਸਭ ਤੋਂ ਵੱਡੀ ਪ੍ਰਾਪਤੀ ਹੈ ਕਿ ਸਕੂਲ ਤੋਂ ਇਲਾਵਾ ਜੇ ਲੋਕ ਤੁਹਾਡੀ ਸੋਚ ਨਾਲ ਚੱਲ ਰਹੇ ਨੇ ਤਾਂ ਤੁਸੀਂ ਅਦਾਰਿਆਂ ਨੂੰ ਆਪਣਿਆਂ ਨੂੰ ਵੱਡੇ ਪੱਧਰ 'ਤੇ ਪੇਸ਼ ਕਰ ਸਕਦੇ ਹੋ।
ਹੂੰ
ਸਰ, ਸੀਡ ਬਾਲ ਜਿਹੜੀ ਤੁਸੀਂ ਸੁੱਟਣੀ ਹੈ, ਇਹਦੇ ਲਈ ਦੋ ਤਰੀਕੇ ਹੈ।
ਹੂੰ
ਇੱਕ ਤਾਂ ਸੀਡ ਬਾਲ ਦਾ ਇਹ ਫਾਇਦਾ ਹੈ ਕਿ ਸਕੂਲ ਵਿਦਿਆਰਥੀਆਂ ਲਈ ਜਾਂ ਕਿਸੇ ਲਈ ਕਿ ਉਹ ਥਾਵਾਂ ਜਿਹੜੀਆਂ ਡੂੰਘੀਆਂ ਬਹੁਤ ਹੈ, ਉੱਥੇ ਤੁਸੀਂ ਮੈਨੂਅਲ ਤੌਰ 'ਤੇ ਪਹੁੰਚ ਨਹੀਂ ਸਕਦੇ, ਫਿਜ਼ੀਕਲ ਤੌਰ 'ਤੇ ਨਹੀਂ ਜਾ ਸਕਦੇ, ਤੁਸੀਂ ਇਸ ਬਾਲ ਨੂੰ ਥਰੋ ਕਰ ਸਕਦੇ ਹੋ, ਤੁਸੀਂ ਸੇਫ ਹੋ।
ਹੂੰ ਹੂੰ
ਅਗਰ ਸਾਡੇ ਬੱਚੇ ਕਿਸੇ ਖੱਡ ਤੋਂ ਗੁਜ਼ਰ ਰਹੇ ਹੈ, ਕੋਈ ਡੀਪ ਡੂੰਘੀ ਥਾਂ ਘਾਟੀ 'ਚੋਂ ਗੁਜ਼ਰ ਰਹੇ ਹੈ, ਘੁੰਮਣ ਜਾ ਰਹੇ ਹੈ, ਤਾਂ ਤੁਸੀਂ ਸਿਰਫ ਸੜਕ 'ਤੇ ਖੜ੍ਹ ਕੇ ਬਾਲ ਨੂੰ ਡਰੋਪ ਕਰਨਾ ਹੈ।
ਹੂੰ ਹੂੰ।
ਇਹਨੂੰ ਅਸੀਂ ਸੀਡ ਬੰਬ ਦਾ ਨਾਮ ਵੀ ਦਿੱਤਾ। ਜਦੋਂ ਮੈਂ ਪੰਜਾਬ 'ਚ ਟ੍ਰੇਨਿੰਗ ਦਿੱਤੀ ਸੀ, ਪੂਰੇ ਪੰਜਾਬ 'ਚ ਮੈਂ ਟ੍ਰੇਨਿੰਗਾਂ ਦਿੰਦਾ ਇਸ ਰਿਗਾਰਡਿੰਗ ਸੀਡ ਬਾਲ ਦੀਆਂ, ਐਜ਼ ਅ ਰਿਸੋਰਸ ਪਰਸਨ ਵੀ, ਜਾਂ ਪ੍ਰਾਈਵੇਟ ਇੰਸਟੀਚਿਊਟ 'ਚ ਜਾਂਦਾ ਤਾਂ ਉਹਨਾਂ ਨੂੰ ਮੈਂ ਸੀਡ ਬੰਬ ਹੀ ਕਹਿੰਦਾ ਕਿ ਤੁਹਾਡੇ ਕੋਲ ਇੱਕ ਬੰਬ ਦੇ ਦਿੱਤੇ ਆ ਤੁਹਾਡੇ ਹੱਥ 'ਚ, ਪਰ ਇਸ ਬੰਬ ਦਾ ਧਮਾਕਾ ਨਹੀਂ ਹੋਏਗਾ, ਪੋਲਿਊਸ਼ਨ ਨਹੀਂ ਨਿਕਲੇਗਾ।
ਅੱਛਾ। ਹੂੰ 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 ਹੂੰ
ਇਸ ਬੰਬ ਤੋਂ ਕਿਆ ਨਿਕਲੇਗਾ? ਇੱਕ ਪੌਦਾ ਨਿਕਲੇਗਾ ਜਿਹੜਾ ਕਿੰਨੇ ਹੀ ਕਾਰਬਨ ਪੋਲਿਊਸ਼ਨ ਨੂੰ ਕੈਪਚਰ ਕਰੇਗਾ ਤੇ ਸਾਡੇ ਵਾਤਾਵਰਨ ਨੂੰ ਜਿਹੜਾ ਹੈਗਾ ਸਾਫ਼ ਕਰੇਗਾ।
ਹੂੰ ਹੂੰ
ਹੁਣ ਉਹ ਤੁਹਾਡੀ ਸੋਚ ਪਰ ਡਿਪੈਂਡ ਹੈ ਕਿ ਤੁਸੀਂ ਉਹ ਬੰਬ ਚਲਾਣੇ ਆ ਜਿਹੜੇ ਧੂੰਆਂ ਪੈਦਾ ਕਰਦੇ ਆ ਜਾਂ ਉਹ ਬੰਬ ਚਲਾਣੇ ਨੇ ਜਿਹੜੇ ਕੁਦਰਤ ਨੂੰ ਸਾਫ਼ ਕਰਦੇ ਨੇ।
ਜੀ। ਹੂੰ ਸਾਫ਼ ਕਰਦੇ ਹੈ।
ਬਿਲਕੁਲ ਸਰ, ਅੱਜ ਦਾ ਸਾਡਾ ਦੋ ਕੰਪੋਨੈਂਟ ਤੇ ਅਸੀਂ ਕੰਮ ਕਰ ਰਹੇ ਸੀ ਸਕੂਲ 'ਚ ਸ਼ਨੀਵਾਰ ਦਿਨ।
ਜੀ।
ਇਹ ਦੋ ਕੰਪੋਨੈਂਟ ਸੀ, ਇੱਕ ਤਾਂ ਸੀਡ ਬਾਲ ਦੀ ਅਸੀਂ ਵੀਹ ਹਜ਼ਾਰ ਸੋਚੀ ਸੀ ਇਸ ਸਾਲ ਟੋਟਲ ਡ੍ਰੌਪ ਕਰਨੀ ਹੈ ਸੀਜ਼ਨ 'ਚ, ਕਿਉਂਕਿ ਸਾਡੇ ਕੋਲ ਜਿਹੜੇ ਸੀਡ ਕਲੈਕਟ ਹੋਏ ਸੀ ਸਾਡੇ ਸਕੂਲ ਦੇ ਸੀਡ ਬੈਂਕ ਦੇ ਵਿੱਚ, ਆਪਣਾ ਬੈਂਕ ਹੈ ਸਾਡਾ ਆਪਣਾ, ਜੋ ਬੀਜ ਅਸੀਂ ਕਲੈਕਟ ਕਰਦੇ ਹਾਂ।
ਹੂੰ ਜੀ।
ਜਿਵੇਂ ਹੁਣ ਵੀ ਅਸੀਂ ਤਾਜ਼ੇ ਜਾਮਣਾਂ ਦੇ ਤੁਸੀਂ ਦੇਖੋਗੇ ਸਾਡੇ ਕੋਲ ਦੋ ਹਜ਼ਾਰ ਦੇ ਕਰੀਬ ਬੀਜ ਇਕੱਠਾ ਹੋ ਚੁੱਕਿਆ ਜਾਮਣ ਜਾਮਣ ਦਾ।
ਹੂੰ ਜੀ।
ਉਹਨਾਂ ਨੂੰ ਅਸੀਂ ਡਰਾਈ ਕਰ ਰਹੇ ਹਾਂ, ਸੁਕਾ ਰਹੇ ਹਾਂ ਤੇ ਉਹਨਾਂ ਨੂੰ ਸਟੋਰ ਕਰਾਂਗੇ ਨੈਕਸਟ ਸਾਲ ਲਈ।
ਹੂੰ ਹੂੰ
ਅਗਲੇ ਸਾਲ ਉਹਨਾਂ ਤੋਂ ਬੂਟੇ ਜਾਂ ਇਸ ਸਾਲ ਉਗਾਵਾਂਗੇ। ਸੀਡ ਬਾਲਾਂ ਜਿੰਨੀਆਂ ਬਣਨਗੀਆਂ ਉਨੀਆਂ ਸਿੱਟਾਂਗੇ ਆਪਾਂ।
ਹੂੰ
ਤੇ ਜਿਹੜਾ ਇਸ ਸਾਲ ਦਾ ਟਾਰਗੇਟ ਸਾਡਾ ਵੀਹ ਹਜ਼ਾਰ ਸੀਡ ਬਾਲ ਦਾ ਟਾਰਗੇਟ ਹੈ ਜੀ, ਤੇ ਵੀਹ ਹਜ਼ਾਰ ਵਿੱਚੋਂ ਅਸੀਂ ਪਹਿਲੀ ਜਿਹੜਾ ਟਾਰਗੇਟ ਆਪਣਾ ਪਹਿਲਾ ਤਿੰਨ ਸਟੈਪ 'ਚ ਅਸੀਂ ਪੂਰਾ ਕਰਾਂਗੇ।
ਜੀ। ਹੂੰ
ਪਹਿਲਾ ਟਾਰਗੇਟ ਅਸੀਂ ਅੱਜ ਜਿਹੜਾ ਸੀ ਪੰਜ ਹਜ਼ਾਰ ਦਾ ਟਾਰਗੇਟ ਸੀ ਸਾਡਾ, ਤੇ ਪੰਜ ਹਜ਼ਾਰ ਸੀਡ ਬਾਲ ਜਿਹੜੀ ਅੱਜ ਅਸੀਂ ਫੋਰੈਸਟ ਡਿਪਾਰਟਮੈਂਟ ਨੂੰ ਵਣ ਰੇਂਜ ਸਾਡੀ ਨੂਰਪੁਰ ਬੇਦੀ ਦੀ ਰੋਪੜ ਦੀ ਹੈ, ਉਹਨਾਂ ਦੇ ਅਸੀਂ ਜਿਹੜੇ ਡਿਪਾਰਟਮੈਂਟ ਦੇ ਅਫੀਸ਼ੀਅਲ ਸਾਡੇ ਕੋਲ ਆਏ ਸੀ ਉਹਨਾਂ ਨੂੰ ਅਸੀਂ ਆਪ ਸੌਂਪੀ ਹੈ।
ਵੱਡਾ ਟਾਰਗੇਟ ਹੈ। ਹੂੰ
ਤੇ ਹੁਣ ਸਾਡੇ ਬੱਚੇ ਜਾ ਕੇ ਉਹਨਾਂ ਦੀ ਮਦਦ ਦੇ ਨਾਲ ਉਹਨਾਂ ਦੇ ਦੇਖ ਰੇਖ ਹੇਠ ਜਿਹੜਾ ਏਰੀਆ, ਕਿਉਂਕਿ ਉਹ ਜੰਗਲਾਂ 'ਚ ਘੁੰਮਦੇ ਰਹਿੰਦੇ ਨੇ ਕਿ ਕਿਸ ਏਰੀਏ ਦੇ ਵਿੱਚ ਉਹਨਾਂ ਨੂੰ ਪੌਦਿਆਂ ਦੀ ਜ਼ਿਆਦਾ ਲੋੜ ਹੈ, ਜਿੱਥੇ ਫੋਰੈਸਟ ਕਹਿ ਲਓ ਵਿਰਲਾ ਪੈ ਚੁੱਕਿਆ, ਬੂਟੇ ਘੱਟ ਨੇ, ਡੈਂਸਿਟੀ ਘੱਟ ਚੁੱਕੀ ਹੈ, ਤਾਂ ਉਹ ਉਸ ਜਗ੍ਹਾ ਸੇਫ ਜਗ੍ਹਾ ਸਾਡੇ ਬੱਚਿਆਂ ਨੂੰ ਲੈ ਕੇ ਉਹ ਸੀਡ ਬਾਲਾਂ ਸਿੱਟਣਗੇ ਤੇ ਅਸੀਂ ਖੁਦ ਨਾਲ ਜਾਵਾਂਗੇ ਬੱਚਿਆਂ ਨੂੰ ਲੈ ਕੇ।
ਹੂੰ ਹੂੰ ਹੂੰ
ਤੇ ਇਹ ਵੀ ਮੈਂ ਦੱਸਣਾ ਚਾਹਾਂਗਾ ਕਿ ਜਿੰਨਾ ਵੀ ਪ੍ਰਬੰਧ ਹੈ ਸਾਡੇ ਖਰਚੇ ਦਾ, ਇਹ ਸਾਡਾ ਪੂਰਾ ਸਟਾਫ ਸਟਾਫ ਮੈਂਬਰ ਜਾਂ ਸਾਡੇ ਇੰਚਾਰਜ ਹੈ ਸਕੂਲ ਦੇ ਸੀਮਾ ਮੈਮ, ਸੀਮਾ ਦੇਵੀ ਜੀ, ਉਹਨਾਂ ਦੁਆਰਾ ਸਾਡੇ ਅਧਿਆਪਕਾਂ ਦੁਆਰਾ ਆਪਣੇ ਪੱਧਰ ਤੋਂ ਖਰਚਿਆ ਜਾਂਦਾ ਹੈ, ਜਾਂ ਜੋ ਵੀ ਸਾਨੂੰ ਵਿਭਾਗ ਦੁਆਰਾ ਪ੍ਰਾਪਤ ਹੁੰਦਾ ਹੈ ਉਹ ਵੀ ਅਸੀਂ ਵਿੱਚ ਪਾ ਕੇ ਆਪਣੇ ਪੱਧਰ ਤੇ ਖਰਚ ਕੇ ਅਸੀਂ ਇਹ ਖਰਚਾ ਪੂਰਾ ਕਰਦੇ ਹਾਂ।
ਹੂੰ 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 ਹੂੰ
ਜਗਜੀਤ ਸਰ ਲਗਾਤਾਰ ਵਾਤਾਵਰਨ ਨੂੰ ਬਚਾਉਣ ਲਈ ਉਪਰਾਲੇ ਕਰ ਰਹੇ। ਸਾਡੇ ਗੁੱਡ ਲੱਕ ਆ ਵੀ ਵੀਹ ਸੌ ਸੋਲਾਂ ਤੋਂ ਸਾਡੇ ਸਕੂਲੇ ਆਏ ਹੋ, ਵੀਹ ਸੌ ਸੋਲਾਂ ਤੋਂ ਹੀ ਸਾਡੇ ਸਕੂਲ ਦੇ ਵੀ ਜਿਹੜੇ ਬੱਚੇ ਨੇ ਉਹ ਲਗਾਤਾਰ ਵੱਡੀਆਂ ਪ੍ਰਾਪਤੀਆਂ ਕਰ ਰਹੇ, ਜਿਹਦੇ ਵਿੱਚ ਨੈਸ਼ਨਲ ਮੀਨਸ ਕਮ ਮੈਰਿਟ ਦਾ ਸਾਡਾ ਇੱਕ ਸਕਾਲਰਸ਼ਿਪ ਟੈਸਟ ਹੁੰਦਾ, ਉਹਦੇ ਵਿੱਚ ਸਾਡੇ ਬੱਚੇ ਜਿਹੜੇ ਆ ਪੰਜਾਹ ਤੋਂ ਜ਼ਿਆਦਾ ਹੁਣ ਤੱਕ ਉਹ ਵਜ਼ੀਫਾ ਪ੍ਰੀਖਿਆ ਪਾਸ ਕਰ ਗਏ।
ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਸਾਡੇ ਸਾਇੰਸ ਲੈਬ ਦੇ ਐਗਜੀਬਿਸ਼ਨ ਹੁੰਦੇ, ਸਾਇੰਸ ਪ੍ਰਦਰਸ਼ਨੀਆਂ, ਜਦੋਂ ਦੇ ਸਾਰੇ ਇੱਥੇ ਆਏ ਆ ਲਗਾਤਾਰ ਸਾਡੇ ਬੱਚੇ ਜਿਹੜੇ ਆ ਉਹ ਸਟੇਟ ਤੱਕ ਪਾਰਟੀਸਪੇਟ ਕਰਦੇ ਰਹੇ।
ਜੀ। ਹੂੰ
ਇਸ ਵਾਰੀ ਸਾਡੇ ਉਹ ਬੱਚੇ ਸਟੇਟ ਵਿਨਰ ਹੈ ਤੇ ਉਹ ਨੈਸ਼ਨਲ ਵਾਸਤੇ ਜਾਣਗੇ। ਇਸ ਤੋਂ ਬਿਨਾਂ ਸਾਡੇ ਸਕੂਲ ਦੇ ਸਟਾਫ ਦੀ ਪਲੱਸ ਇਹਨਾਂ ਦੀ ਇਨੀਸ਼ੀਏਟਿਵ ਨਾਲ ਤਾਂ ਆਪਾਂ ਦੇਖੋ ਸਾਰਾ ਸਕੂਲ ਦੀ ਗਰੀਨਰੀ ਦੇਖੋ, ਸਾਡੇ ਡਿਪਾਰਟਮੈਂਟ ਵੱਲੋਂ ਵੱਖ-ਵੱਖ ਪੈਰਾਮੀਟਰ ਦੇ ਉੱਤੇ ਸਕੂਲਾਂ ਦੀ ਗ੍ਰੇਡਿੰਗ ਹੁੰਦੀ ਹੈ ਤੇ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਤਿੰਨ ਵਾਰ ਸਾਡਾ ਸਕੂਲ ਉਹ ਪੂਰੇ ਜ਼ਿਲ੍ਹੇ ਦੇ ਵਿੱਚ ਫਸਟ ਆਇਆ ਹਾਈ ਸਕੂਲਾਂ ਦੀ ਕੈਟਾਗਰੀ, ਤੇ ਉਹਦੇ ਲਈ ਸਾਡੇ ਸਕੂਲ ਨੂੰ ਸਾਢੇ ਸੱਤ ਸੱਤ ਲੱਖ ਦੀ ਦੋ ਵਾਰੀ ਪੰਦਰਾਂ ਲੱਖ ਰੁਪਏ ਦੀ ਗ੍ਰਾਂਟ ਵੀ ਮਿਲੀ ਆ।
ਹੂੰ ਹੂੰ
ਤੇ ਜਿਹੜੀ ਜਿੱਥੋਂ ਜਗਜੀਤ ਸਰ ਦੀ ਗੱਲ ਹੈ, ਆ ਤੁਸੀਂ ਦੇਖ ਰਹੇ ਹੋ ਬੱਚਿਆਂ ਦਾ ਜਿਹੜਾ ਬਣਾਏ ਹੋਏ ਨੇ Seed Balls. ਇਸ ਤੋਂ ਬਿਨਾਂ ਘਰਾਂ ਦੇ ਵਿੱਚ ਬੂਟੇ ਲਾਉਣ ਲਈ ਪ੍ਰੇਰਿਤ ਕਰਨਾ, ਸਕੂਲ 'ਚ ਬੂਟੇ ਲਾਉਣ ਲਈ ਪ੍ਰੇਰਿਤ ਕਰਨਾ, ਸਫਾਈ ਰੱਖਣ ਲਈ ਪ੍ਰੇਰਿਤ ਕਰਨਾ, ਇਹ ਸਰਾਂ ਦੇ ਉਪਰਾਲੇ ਆ ਤੇ ਜਿਹਦਾ ਸਾਨੂੰ ਰਿਜ਼ਲਟ ਦਿਖ ਵੀ ਰਹੇ ਆ।